ਗਵਾਂਡ ਕਤਲ ਹੋਇਆ ਤੁਹਾਡੇ ਕੀ ਲੱਗਦੇ ਸੀ ਉਹਦੇ ਬਾਰੇ ਥੋੜੀ ਜਾਣਕਾਰੀ ਦਿਓ ਮੇਰੀ ਚਾਚੀ ਲੱਗਦੀ ਸਰ ਸਾਢੇ 10 ਵਜੇ ਰੋਲਾ ਪਿਆ ਨਾ ਜਦ ਮੂੰਹ 'ਚ ਕੱਪੜਾ ਪਾਇਆ ਹੁੰਦਾ ਆਵਾਜ਼ਾਂ ਮਾਰਦੀ ਸੀ ਮੁੰਡਿਆਂ ਨੂੰ ਤਿੰਨਾਂ ਨੂੰ ਤਿੰਨਾਂ ਘਰਾਂ ਦੇ ਨਾ ਇੱਕ ਇੱਕ ਮੁੰਡੇ ਨੂੰ ਹਾਕ ਮਾਰਦੀ ਸੀ ਫੇ ਮੰਮੀ ਨੇ ਟੀਨਾ ਬਚੜ ਕੇ ਦੇਖਿਆ ਤਾਂ ਪਹਿਲਾਂ ਤਾਂ ਕੋਈ ਦੇਖਿਆ ਨਹੀਂ ਫਿਰ ਮੈਂ ਭਾਜੀ ਨੂੰ ਫੋਨ ਕੀਤਾ ਰੇਸ਼ਮ ਨੂੰ ਤੇ ਕਸ਼ਮੀਰੋ ਭਾਬੀ ਨੂੰ ਫੋਨ ਕੀਤਾ ਫੇ ਭਾਜੀ ਰੇਸ਼ਮ ਨੇ ਟੀਨਾ ਪਰ ਖੜ ਕੇ ਦੇਖਿਆ ਤਾਂ ਉਹਦੇ ਨਾਲ ਮੂੰਹ 'ਚ ਕੱਪੜਾ ਪਾ ਕੇ ਨਾ ਉਹ ਪੁੱਠੀ ਕਰਕੇ ਪਿਆ ਸੀ ਤੇ ਉਹ ਉੱਪਰ ਆ ਬੈਠਾ ਸੀਗਾ ਤਾਂ ਫੇ ਕੁੰਡਾ ਖੋਲਿਆ ਕੁੰਡਾ ਖੋਲ ਕੇ ਇੰਨੀ ਗੱਲ ਕਹਿ ਕੇ ਚਾਰ ਜੜ ਦੇ ਮਗਰ ਭੱਜੇ ਭੱਜ ਕੇ ਨਾ ਅਸੀਂ ਉੱਥੇ ਟੱਕਰ ਗਏ ਬਾੜੇ ਟੱਕਰ ਤਾਂ ਮੁੜ ਕੇ ਨਾ ਕਹਿੰਦਾ ਦਾਤ ਕੱਢਿਆ ਨਾ ਸਾਨੂੰ ਨੇ ਮੋਰੇ ਲਾ ਲਿਆ ਸਾਨੂੰ ਉਹ ਮੋੜ ਤੱਕਣ ਛੱਡ ਕੇ ਆਇਆ ਜੀ ਕੌਣ ਸੀ ਉਹ ਬੰਦਾ ਕੋਈ ਲੋਕਲ ਚੀਜ਼ਾਂ ਕੋਲ ਹਾਂ ਜੀ ਲੋਕਲ ਸੀ ਨਾਮ ਮੱਖਣ ਸਿੰਘ ਆ ਜੀ ਇਹ ਇਸ ਕਿਸਮ ਦਾ ਬੰਦਾ ਆ ਉਹ ਜਿਹੜਾ ਹੈਗਾ ਨਸ਼ੇੜੀ ਟਾਈਪ ਦਾ ਕਿੱਦਾਂ ਹਾਂ ਜੀ ਹਾਂ ਜੀ ਨਸ਼ੇੜੀ ਹੈ ਇਹ ਨਸ਼ੇ ਹੁਣ ਵੀ ਕਰ ਰਿਹਾ ਨਸ਼ਾ ਕੀਤਾ ਸੀ ਉਸ ਟਾਈਮ ਉਹਨੇ ਕੋਈ ਚੋਰੀ ਚੋਰੀ ਤਾਂ ਨਹੀਂ ਕੋ ਕੀਤਾ ਸਮਾਨ ਜਾਂ ਕੋ ਮਾਰ ਇਹ ਇਦਾਂ ਨਹੀਂ ਸਰ ਪਤਾ ਜੀ ਕੀ ਮੰਗ ਕਰਦੇ ਹੁਣ ਤੁਸੀਂ ਪ੍ਰਸ਼ਾਸਨ ਸਾਫ਼ ਚੱਲ ਚਾਹੀਦਾ ਉਹਨਾਂ ਵੀ ਫਾਂਸੀ ਹੋਵੇ ਕੰਮ ਕੀ ਕਰਦਾ ਉਹ ਵੈਸੇ ਕੋਈ ਕੰਮ ਕਰਦਾ ਨਹੀਂ ਜੀ ਪੀਡਬਲ ਇਹ ਰਾਤ ਮੈਨੂੰ ਕੋਈ 12 ਵਜੇ ਦੇ ਕਰੀਬ ਇਨਟਿਮੇਸ਼ਨ ਮਿਲੀ ਸੀਗੀ ਥਰੂ ਸਰਪੰਚ ਕਿ ਸਾਡੇ ਪਿੰਡ ਮਰਡਰ ਹੋ ਗਿਆ ਔਰ ਮੈਂ 12:20 ਮਿੰਟ ਤੇ ਮੈਂ ਉੱਥੇ ਪਹੁੰਚ ਗਿਆ ਸੀ ਪਿੰਡ 20 ਮਿੰਟ ਬਾਅਦ ਔਰ ਜਦੋਂ ਮੈਂ ਜਾ ਕੇ ਦੇਖਿਆ ਉੱਤੇ ਲੇਡੀ ਸੀਗੀ ਆਸ਼ਾ ਰਾਣੀ ਔਰ ਬਾਈਫਰ ਮਨਜੀਤ ਸਿੰਘ ਇਹਦੇ ਉੱਤੇ ਡੈੱਡ ਬੋਡੀ ਪਈ ਸੀਗੀ ਬਾਰ ਜਿਹੜਾ ਆਪਾਂ ਵਿੜਾ ਕਹਿੰਦੇ ਨੇ ਉਹਦੇ ਵਿੱਚ ਔਰ ਬਰਖਾ ਬਹੁਤ ਜ਼ਿਆਦਾ ਪੈ ਰਹੀ ਸੀ ਔਰ ਜਦੋਂ ਮੈਂ ਮੌਕੇ ਤੇ ਦੇਖਿਆ ਉਹਦੇ ਜਿਹੜਾ ਗਾਲਾ ਸੀਗਾ ਨਾ ਉਹ ਉਦੋਂ ਸੀਤੀ ਸੀ ਚੁੰਨੀ ਨਾਲ ਘੁੱਟਿਆ ਹੋਇਆ ਸੀਗਾ ਔਰ ਜਦੋਂ ਮੌਕੇ ਤੇ ਮੈਂ ਜਾ ਕੇ ਤਹਿਕੀਕਾਤ ਕੀਤੀ ਤਾਂ ਉਹ ਜਿਹੜਾ ਨਾ ਉਹ ਬਾਕੀ ਸਾਰੇ ਘਰ ਦੇ ਵਿੱਚ ਦੇਖਣ ਇੱਕ ਉਹਦੀ ਵਾਲੀ ਗਾਇਬ ਸੀਗੀ ਇੱਕ ਕੰਨ ਦੀ ਵਾਲੀ ਸੀਗੀ ਔਰ ਇੱਕ ਗਾਇਬ ਸੀਗੀ ਔਰ ਜਿਹੜਾ ਮੌਕੇ ਤੇ ਤਹਿਕੀਕਾਤ ਕਰਨ ਦੇ ਰਿਹਾ ਜਣਾ ਨਾ ਉਹਦੇ ਘਰ ਦੇ ਵਿੱਚ ਸਾਰੇ ਟੋਟਲ ਘਰ ਦੇ ਵਿੱਚ ਬਲੱਡ ਸਟੇਨ ਸੀਗੇ ਟੋਟਲ ਘਰ ਦੇ ਵਿੱਚ ਔਰ ਮੈਂ ਕੀ ਜਜਮੈਂਟ ਕੀਤੀ ਹੈ ਕਿ ਜਿਹੜਾ ਬੰਦਾ ਇਸ ਇਹਦੇ ਘਰ ਦੇ ਵਿੱਚ ਲੋਟ ਖੋ ਕਰਨ ਦੀ ਨੀਅਤ ਨਾਲ ਐਂਟਰ ਹੋਇਆ ਉਹਦੇ ਨਾਲ ਇਸ ਲੇਡੀ ਨੇ ਮਜਾਮਤ ਕੀਤੀ ਹੈ ਕਿ ਉਹਦਾ ਕੋਈ ਕੁੱਤਾ ਰੱਖਿਆ ਸੀਗਾ ਪੁੱਤਾ ਭੌਂਕਿਆ ਤਾਂ ਉਹ ਜਨਾਨੀ ਨੂੰ ਪਤਾ ਲੱਗ ਗਿਆ ਔਰ ਮੇ ਵੀ ਉਹ ਬੰਦਾ ਜਿਹੜਾ ਉਹਦੇ ਪਿੰਡ ਦਾ ਹੋ ਸਕਦਾ ਜੋ ਜਿਹਨੇ ਉਸ ਵੇਲੇ ਉਹਦਾ ਗਾਲਾ ਕੁੱਟ ਕੇ ਉਹ ਜੀ ਮੌਤ ਕਰਤੀ ਔਰ ਇਲਜ਼ਾਮਤ ਦੇ ਦੌਰਾਨ ਉਹ ਬੱਚੇ ਬੰਦਾ ਜਿਹੜਾ ਸੀ ਜੀ ਬੰਦਾ ਸੀ ਜਾਂ ਬੰਦੇ ਸੀ ਜਿੰਨੇ ਵੀ ਸੀਗੇ ਉਹ ਜੋ ਵੀ ਉਹਨਾਂ ਦੇ ਉਸ ਤਰ੍ਹਾਂ ਛੱਟ ਲੱਗਣ ਨਾਲ ਉਹ ਜਿਹੜਾ ਉਹਦਾ ਬਲੱਡ ਸਟੇਨ ਸੀਗੇ ਉਹ ਜਿਹੜੀ ਜਿੰਨੀ ਕੋਟੀ ਸੀਗੀ ਉਹਦੇ ਵਿੱਚ ਬਲੱਡ ਸਟੇਨ ਉਹਦੇ ਘੁੰਮਿਆ ਸੀ ਕਿ ਜਿੱਥੇ ਜਿੱਥੇ ਉਹ ਬੈਡ ਕੋਲ ਗਿਆ ਜਿੱਥੇ ਜਿੱਥੇ ਉਹਨੂੰ ਸ਼ੱਕ ਸੀ ਕਿ ਇੱਥੇ ਪੈਸੇ ਪਏ ਹੋ ਸਕਦੇ ਔਰ ਉਹ ਬਲੱਡ ਸਟੇਨ ਵੀ ਅਸੀਂ ਐਫਐਸਐਲ ਟੀਮ ਦੀ ਮਦਦ ਨਾਲ ਕਬਜ਼ੇ 'ਚ ਲੈ ਰਹੇ ਸੀਗੇ ਔਰ ਜਿਹੜਾ ਉਸਦੇ ਲੜਕੇ ਨਾਲ ਫੇਰ ਗੱਲ ਹੋਈ ਉਹ ਜਦੋਂ ਉਹ ਲੜਕਾ ਆਰਮੀ ਦਾ ਸਿੱਕਮ 'ਚ ਔਰ ਇਹ ਲੇਡੀਜ਼ ਕੱਲੀ ਹੀ ਘਰਤ ਰਹੇ ਸੀਗੇ ਔਰ ਉਹ ਲੜਕੇ ਨਾਲ ਉਹ ਬਾਈਰ ਪਹੁੰਚ ਰਿਹਾਗਾ ਤੇ ਬਾਕੀ ਜੋ ਸਟੇਟਮੈਂਟ ਦੇਣਗੇ ਉਹਦੇ ਆਧਾਰ ਤੇ ਜਿਹੜੀ ਅਸੀਂ ਵੰਡ ਦੀ ਕਾਰਵਾਈ ਕਰਾਂਗੇ ਤੇ ਅਜੇ ਤੱਕ ਦਾ ਉਹਨਾਂ ਨੇ ਜਿਹੜੇ ਉਹਦੇ ਪਰਿਵਾਰਕ ਮੈਂਬਰ ਹੈ ਉਹਨਾਂ ਨੇ ਸਟੇਟਮੈਂਟ ਸਾਨੂੰ ਨਹੀਂ ਰਿਪੋਰਟ ਕਰਾਈ ਕਿ ਕਿੰਨੀ ਕੋ ਮਰਸੀ ਜਿਹੜੀ ਆਪ ਇਹਦੇ 55 ਸਾਲ ਦੀ ਜੀ ਔਰ ਇਹਦਾ ਜਿਹੜਾ ਘਰ ਵਾਲਾ ਉਹ ਵੀ ਪਿੰਡ ਵਾਲਿਆਂ ਨੇ ਦੱਸਣ ਮੁਤਾਬਕ ਥੋੜਾ ਮੈਂਟਲੀ ਤੌਰ ਤੇ ਪਰੇਸ਼ਾਨ ਰਹਿੰਦਾ ਵਾ ਉਹ ਕਦੇ ਕਦੇ ਘਰ ਆਉਂਦਾ ਇਹ ਇਕੱਲੀ ਹੀ ਘਰ ਵਿੱਚ ਰਹਿੰਦੀ ਸੀਗੀ ਔਰ ਕੋਠੀ ਕਾਫੀ ਵੱਡੀ ਕੋਠੀ ਪਈ ਹੈ ਪੱਲੀ ਹੀ ਘਰ ਚ ਰਹੇ ਰਹੀ ਸੀ ਇਹ ਬੱਚੇ ਕਿੰਨੇ ਇਕਲੜਤਾ ਜੋ ਮੈਨੂੰ ਪਤਾ ਲੱਗਾ ਇਕਲੜਤਾ ਆਰਮੀ ਚ ਇਹਨਾਂ ਦਾ ਤੇ ਉਹ ਆਰਮੀ ਹੋਣ ਮੇਰੀ ਉਸ ਲੜਕੇ ਨਾਲ ਵੀ ਗੱਲ ਹੋਈ ਹੈ ਉਹ ਵਾਪਸ ਆ ਰਿਹਾਗਾ ਉੱਥੋਂ ਬਾਈਰ ਉੱਥੋਂ ਆਪਣੀ ਛੁੱਟੀ ਲੈ ਕੇ ਆ ਰਿਹਾ ਉਹ ਜੋ ਵੀ ਸਟੇਟਮੈਂਟ ਦੇਣਗੇ ਉਹਦੇ ਸਟੇਟਮੈਂਟ ਦੇ ਆਧਾਰ ਤੇ ਜਿਹੜੀ ਡੈੱਡ ਬਡੀ ਅਸੀਂ ਫਿਲਹਾਲ ਇੱਥੇ ਮੋਰਚੀ ਟੀਚਨਖਾਤੀ ਸਿਵਲ ਹਸਪੀਟਲ ਨਵਾਂ ਸ਼ਹਿਰ ਉਹਦੇ ਰਾस्ते ਇਸ ਕਾਰਵਾਈ ਕਰਾਂਗੇ ਮੇਰੀ ਐਫਐਸਐਲ ਟੀਮ ਹੈ ਔਰ ਜਿਹੜੀ ਫਿੰਗਰਪ੍ਰਿੰਟ ਟੀਮ ਹੈ ਉਹ ਜੋ ਵੀ ਹੈ ਸਾਨੂੰ ਕਲੂਜ਼ ਵਗੈਰਾ ਦੇਣਗੇ ਉਹਨਾਂ ਨੂੰ ਵੀ ਅਸੀਂ ਨਾਲ ਤਫ਼ਤੀਸ਼ ਦੇ ਵਿੱਚ ਜੁਆਇਨ ਕਰਾਂਗੇ ਅਜੇ ਤੱਕ ਇਹ ਪ੍ਰਾਇਮਰੀ ਸਟੇਜ ਤੇ ਤਫ਼ਤੀਸ਼ ਦਾ ਮਾਮਲਾ ਹੈ ਇਨਵੈਸਟੀਗੇਸ਼ਨ ਪ੍ਰਾਇਮਰੀ ਸਟੇਜ ਤੇ ਜੋ ਤਫ਼ਤੀਸ਼ ਦੇ ਵਿੱਚ ਜਿਹੜੀ ਵੀ ਗੱਲ ਸਾਹਮਣੇ ਆਈ ਉਹ ਤੁਹਾਡਾ ਨਾਲ ਜੂਰ ਸ਼ੇਅਰ ਕੀਤਾ ਜਾਵੇਗੀ ਜਲਦੀ ਗ੍ਰਿਫਤਾਰੀ ਹੋ ਸਕਦੀ ਹੈ ਬਿਲਕੁਲ ਬ ਔਰ ਕੁਝ ਕਲੂ ਸਾਨੂੰ ਲੱਗ ਰਹੇ ਹੈਗੇ ਉਹਦੇ ਆਧਾਰ ਤੇ ਅਸੀਂ ਦੇਖਾਂਗੇ ਕਿ ਕਿਉਂਕਿ ਜਿਹੜਾ ਬੰਦੇ ਦੇ ਮਾਰਨ ਦੀ ਨੀਅਤ ਇਹ ਹੀ ਹੋਈ ਹੈ ਕਿ ਉਸਨੇ ਬੰਦੇ ਨੂੰ ਹੋ ਸਕਦਾ ਪਛਾਣ ਲਿਆ ਹੋਵੇ ਜਿਹੜਾ ਵੀ ਬੰਦਾ ਉਹਨਾਂ ਨੂੰ ਲੁੱਟ ਕੋ ਕਰਨ ਦੀ ਨੀਅਤ ਰਾਤ 10 ਵਜੇ ਇੰਟਰ ਹੋਇਆ ਹੋ ਸਕਦਾ ਮੇਬੀ ਉਹਨੇ ਪਛਾਣ ਲਿਆ ਹੋਵੇ ਤੇ ਉਹਦਾ ਗਲਾ ਕੁੱਟ ਕੇ ਹੱਤਿਆ ਕਰ ਦਿੱਤੀ ਹੈ ਔਰ ਉਹਦੀ ਇੱਕ ਵਾਲੀ ਵੀ ਗਾਇਬ ਹੋਣਾ ਇਹ ਦੱਸਦੀ ਹੈ ਕਿ ਉਹ ਇੱਕ ਵਾਲੀ ਤਾਂ ਕੰਨ ਚ ਪਈ ਸੀ ਦੂਜੀ ਗਾਇਬ ਸੀ ਇਹ ਦੱਸਦੀ ਹੈ ਕਿ ਉਹ ਬੰਦੇ ਦਾ ਨੀਅਤ ਹੀ ਇਹ ਸੀਗੀ ਕਿ ਆਪਾ ਲੋਟ ਖੋ ਕਰਕੇ ਕਿਵੇਂ ਤੁਸੀਂ ਦੱਸਿਆ ਬਲੱਡ ਅੰਦਰ ਕਾਫੀ ਡੁੱਲਿਆ ਇਹਦਾ ਮਤਲਬ ਇਹ ਉਹਨੇ ਫਾਈਟ ਕੀਤੀ ਹੈ ਲੇਡੀ ਨਾਲ ਤੇ ਬੰਦੇ ਨਾਲ ਦਾ ਜਿਹੜੇ ਇਹਨਾਂ ਦੀ ਫਾਈਟ ਹੋਈ ਹੈ ਵੇੜੇ 'ਚ ਹੋਈ ਹੈ ਜਿਹੜਾ ਬਲੱਡ ਸਟੇਨ ਸੀ ਉਹ ਜਿਸ ਤਰ੍ਹਾਂ ਬੰਦਾ ਤੁਰਦਾ ਜਾ ਰਿਹਾ ਨਾ ਉਹ ਫੁੱਟ ਫੁੱਟ ਦੇ ਟੈਡ ਫੁੱਟ ਤੇ ਬਲੱਡ ਸਟੇਨ ਸੀ ਐਨਾ ਕੋਈ ਬਲੱਡ ਨਹੀਂ ਸੀਗਾ ਬਾਬਾ ਕਾਉਣ ਬਲੱਡ ਨਹੀਂ ਸੀ ਉਹ ਇੱਕ ਇੱਕ ਡ੍ਰੌਪ ਸੀ ਜਿਸ ਤਰ੍ਹਾਂ ਇੱਕ ਇੱਕ ਡ੍ਰੌਪ ਜਿਸ ਤਰ੍ਹਾਂ ਹੋ ਸਕਦਾ ਮੇਰੇ ਉਹਦੇ ਹੱਥ ਦੇ ਸੱਟ ਲੱਗੀ ਹੋਵੇ ਜਿਹੜਾ ਦੋਸ਼ੀ ਬੰਦ ਵਿਅਕਤੀ ਹੋਊਗਾ ਉਹ ਜਿਸ ਤਰ੍ਹਾਂ ਤੁਰਿਆ ਜਾ ਰਿਹਾ ਸੀ ਨਾ ਇੱਕ ਇੱਕ ਬਲੱਡ ਸਟੇਨ ਐਨਾ ਉਹ ਲੈਵਲ ਦਾ ਬਲੱਡ ਸਟ ਇੱਕ ਕਨਸਟੇਨਸ ਜਿਹਾ ਜਿਸ ਤਰ੍ਹਾਂ ਉਹ ਅਸੀਂ ਐਫਐਸਐਲ ਟੀਮ ਦੀ ਮਦਦ ਨਾਲ ਕਾਵੇਜ ਚ ਲੈ ਗਏ। ਉਹਨਾਂ ਨੂੰ ਭੇਜਾਂਗੇ ਜੋ ਬੰਦੇ ਦੀ ਕਾਰਵਾਈ ਅਮਜ। ਹਾਂਜੀ ਮਾਸਟਰ ਮਨਿੰਦਰ ਸਿੰਘ ਸਰਪੰਚ। ਇਹ ਕਿਹੜਾ ਪਿੰਡ ਹੈ ਜੀ ਇਹ? ਚਾਰਾਂਡ ਜੀ। ਇੱਥੇ ਇੱਕ ਰਾਤ ਦੀ ਵਾਰਦਾਤ ਹੋਈ ਹੈ ਕੋਈ ਲੇਡੀਜ਼ ਦਾ ਕਤਲ ਦੱਸਦੇ ਹੋ ਤੇ ਬਾਰੇ ਥੋੜੀ ਜਾਣਕਾਰੀ ਦਿਓ ਜੀ। ਜੀ ਜੀ ਜੀ। ਰਾਤ 11:30 ਵਜੇ ਮੈਨੂੰ ਫੋਨ ਗਿਆ। ਆੜ ਗਵਾਂਡ ਤੋਂ ਇਹਨਾਂ ਸਾਰਿਆਂ ਤੋਂ। ਬਈ ਇੱਧਰ ਇੱਧਰ ਇਹ ਮਰਡਰ ਹੋ ਗਿਆ ਤੇ ਆ ਕੇ ਫਿਰ ਜਦੋਂ ਦੇਖਿਆ ਵਾਕਿਆ ਜਨਾਨੀ ਜਿਹੜੀ ਆਸ਼ਾ ਰਾਣੀ ਸੀਗੀ ਉਹਦੀ ਡੈਥ ਹੋ ਚੁੱਕੀ ਸੀ ਉਸ ਤੋਂ ਬਾਅਦ ਮੈਂ ਫਿਰ ਜਾਲੇ ਚੌਕੀ ਬਲਜਿੰਦਰ ਸਿੰਘ ਬਲੇਮੇਟਾਲੂ ਫੋਨ ਕੀਤਾ ਉਹਨਰੇ ਨਾਮ ਅਸ਼ੋਕ ਕੁਮਾਰ ਜੀ ਐਸ ਐਚਓ ਜਿਹੜੇ ਅਮਰਜੀਤ ਕੌਰ ਚੌਕੀ ਚਾਰ ਉਹ ਆ ਗਏ ਜੀ ਉਹਨਾਂ ਨੇ ਆ ਕੇ ਫਿਰ ਪੁੱਛਗਛ ਕੀਤੀ ਆ ਇਹ ਕਤਲ ਕਿ ਦਾ ਕਾਰਨ ਕੀ ਹੋਇਆ ਉਹਦੇ ਬਾਰੇ ਥੋੜਾ ਦੱਸੋ ਕਾਰਨ ਦਾ ਇਨਵੈਸਟੀਗੇਸ਼ਨ ਚੱਲਦੀ ਆ ਕਿ ਉਹ ਪੁਲਿਸ ਵਾਲੇ ਦੱਸਣਗੇ ਜੀ ਉਹ ਸਾਰੇ ਕਲੂ ਕਰ ਰਹੇ ਆ ਤੇ ਇਹ ਕਿੰਨੀ ਕੁ ਉਮਰ ਸੀ ਇਹਨਾਂ ਦੀ ਜਿਹੜੀ ਲੇਡੀ ਦੀ ਕਤਲ ਹੋਇਆ ਹੋਰ 50 55 ਸਾਲ ਦੀ ਇੰਨੀ ਹੋਣੀ ਆ ਕੋਈ ਪਤਾ ਲੱਗਿਆ ਵੀ ਕੋਈ ਬੰਦਾ ਲੋਕਲ ਸੀ ਜਾਂ ਬਾਹਰੋਂ ਸੀ ਜਾਂ ਕੋਈ ਇਹਦੇ ਬਾਰੇ ਕੋਈ ਸ਼ੱਕ ਜਾਂ ਕੋਈ ਹਾਂਡ ਗਵਾਰਡ ਤੋਂ ਪਤਾ ਲੱਗਿਆ ਜੀ ਲੋਕਲੇ ਮੁੰਡਾ ਹੋਇਆ ਜੀ ਉਹਨਾਂ ਦੇ ਦੱਸਣ ਮੁਤਾਬਕ ਮੱਖਣਰਾਮ ਆ ਉਹਦਾ ਨਾਂ ਲੈਂਦੇ ਆ ਮੈਂ ਮੌਕੇ ਤੇ ਤਾਂ ਨਹੀਂ ਦੇਖਿਆ ਜੀ ਇੱਥੇ ਕੈਮਰੇ ਵਗੈਰਾ ਕੋਈ ਲੱਗੇ ਸੀ ਕੋਈ ਜਾਂ ਕਿਸੇ ਵਿੱਚੋਂ ਕੋਈ ਰਿਕਾਰਡਿੰਗ ਹੋ ਗਈ ਹੋਵੇ ਕੋਸ਼ਿਸ਼ ਮੋਬਾਈਲਾਂ ਇਹਨਾਂ ਮੜਮਟ ਕੋਸ਼ਿਸ਼ ਕੀਤੀ ਨੇ ਰਸਿਕਾ ਕੈਮਰੇ ਨਹੀਂ ਹੈਗੇ ਇੱਥੇ ਲੱਗੇ ਜੀ ਤੇ ਇੱਕ ਇਹ ਕਿਹੜਾ ਪਿੰਡ ਹੈ ਜੀ ਇਹ ਚਰਾਂ ਦੇ ਇਹ ਕੀ ਗੱਲ ਹੋਈ ਜਿਹੜੀ ਰਾਤ ਤੁਹਾਡੇ ਇੱਕ ਕਤਲ ਦੀ ਗੱਲ ਹੋ ਰਹੀ ਹੈ ਉਹਦੇ ਬਾਰੇ ਥੋੜਾ ਦੱਸ ਦਿਓ ਕਿੰਨਾ ਸਾਨੂੰ ਪਤਾ ਨਹੀਂ ਜੀ ਮੈਨੂੰ ਸਵੇਕ 11 ਵਜੇ ਇਹਨੇ ਕੁੜੀ ਨੇ ਫੋਨ ਕੀਤਾ ਗਵੰਡੀਆਂ ਨੇ ਕਹਿੰਦੀ ਭਾਬੀ ਆ ਕੇ ਬਾਹਰ ਆਈ ਤੇ ਕੋਈ ਆ ਜਾਂਦੇ ਘਰ ਆ ਭਈ ਬੰਦਾ ਬੜਿਆ ਆ ਮੈਂ ਦਵਦਾ ਵੈਸੇ ਇਤੋਂ ਬਾਹਰ ਨਿਕਲੀ ਤਾਂ ਮੁੜ ਕੇ ਚੱਲ ਐਥੇ ਖੜੇ ਅਸੀਂ ਦੇਖਿਆ ਉਹ ਮੁੰਡਾ ਵੀ ਜਿਹੜਾ ਆਇਆ ਤਾਂ ਉਹਨੂੰ ਅਸੀਂ ਐਥੇ ਖੜੇ ਤਾਂ ਜਾਨ ਨੂੰ ਸਾਨੂੰ ਆਵਾਜ਼ ਕੋਈ ਨਹੀਂ ਸੀ sounding ਆ ਜੀ ਅਸੀਂ ਆਹ ਪੌੜੀ ਦੇ ਉੱਪਰੋਂ ਉਹਨੂੰ ਜਿੱਟਾਇਆ ਸੀ ਕਿ ਅਬ ਦੇਖ ਅੰਦਰ ਕੋਈ ਹੈਗਾ ਅੰਦਰ ਕੋਈ ਨਹੀਂ ਸੀ ਉਹ ਕਹਿੰਦਾ ਮੈਨੂੰ ਆਵਾਜ਼ ਨਹੀਂ sounding ਹੈਗੀ ਇਹ ਜਾਨੂ ਕਹਿੰਦੇ ਵੀ ਤੁਸੀਂ ਆਖੇ ਘੁੰਮ ਕੇ ਸਾਡੇ ਪਲਤੇ ਦੇਖੋ ਕੋਹਲੀ ਤੇ ਚੜ ਕੇ ਉਧਰੋਂ ਦੇਖਿਆ ਤਾਂ ਉਧਰੋਂ ਕਹਿੰਦਾ ਜੀ ਆਖੇ ਇਹ ਪਈ ਮੱਖਣ ਉਹ ਏ ਜਾਣੀ ਤਿੰਨੇ ਜਾਣੇ ਇਧਰ ਆ ਗਏ ਤਾਂ ਮੈਂ ਆਪਣੇ ਮੁੰਡੇ ਨੂੰ ਥਾਣ ਚਲਦੇ ਅੰਦਰ ਜਾਤੇ ਮੁੰਡਾ ਮੇਰਾ ਉੱਥੇ ਅੰਦਰੋਂ ਫੋਨ ਕੱਲਾ ਪਿਆ ਮੁੜਿਆ ਨਿਕਾਣ ਜਾਤੇ ਮੈਂ ਬਾਹਰ ਨਿਕਲੀ ਤਾਂ ਉਹ ਜਾਨੂ ਗੇਟ ਤੇ ਬਾਹਰ ਨਿਕਾ ਗਿਆ ਨਿਕਲ ਗਿਆ ਸੀ ਮਗਰ ਚਾਹਾਂ ਚਾਰੇ ਜਾਣੇ ਪੱਜੇ ਅਸੀਂ ਆਕਾ ਮਾਰੀ ਫੇ ਮੱਖਣ ਪਿੱਛੇ ਮੁੜਿਆ ਪਿੱਛੇ ਮੁੜਿਆ ਤਾਂ ਕਹਿੰਦਾ ਕਿ ਆ ਗਾ ਲਖੜ ਕੇ ਕਹਿੰਦਾ ਮੁੜ ਕੇ ਦਾਸ ਲੈ ਕੇ ਕਹਿੰਦਾ ਗਾਲਾਂ ਛੱਡੀਆਂ ਦੋ ਤਿੰਨ ਤੁਹਾਨੂੰ ਮਗਰ ਸਾਡੇ ਪੈ ਗਿਆ ਸਾਹਮਣੇ ਗੇਟ ਮੈਂ ਵੀ ਦਵਾ ਦ ਅੰਦਰ ਗੇਟ ਲਾ ਕੇ ਬਜੀ ਤਾਂ ਇਹਨਾਂ ਨੂੰ ਉੱਥੇ ਟੱਕ ਦਿੱਤਾ ਛੱਡ ਕੇ ਉਦੋਂ ਮਰ ਚੁੱਕੇ ਸੀ ਉਹ ਜਿਹੜੇ ਸੀ ਹਾਂ ਜੀ ਉਹ ਤਾਂ ਇਹ ਹੁਣ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਮੰਗ ਤਾਂ ਅਸੀਂ ਕਹਿਣਾ ਪਈ ਤਾਂ ਇਹਨਾਂ ਨੂੰ ਸਜ਼ਾ ਬਹੁਤ ਸਖਤ ਹੋਣੀ ਚਾਹੀਦੀ ਆ ਇਹਨਾਂ ਨੂੰ ਬਾਰ ਬਾਰ ਜਿਹੜੇ ਇੱਕ ਛਡਾਂਦੇ ਆ ਜਵਾਨਤਾ ਦੇ ਦਿਲ ਦੇ ਪਹਿਲਾਂ ਤਾਂ ਜ਼ਮਾਨਤਾ ਵਾਲੇ ਚੱਕ ਹੋਣੇ ਚਾਹੀਦੇ ਇਹਨਾਂ ਨੂੰ ਆਹ ਪਿੰਦਾਂ ਨੇ ਇਹ ਤਾਂ ਮੜ ਕੇ ਫੇਛਟ ਕੇ ਆ ਜਾਂਦੇ ਦੋ ਮਹੀਨੇ ਮਗਰ ਜਿੰਨ ਜੇਲ੍ਹ ਵੀ ਆਉਣ ਦੋ ਮਹੀਨੇ ਹੋ ਗਏ ਜੇਲ੍ਹ ਦੇ ਵਿੱਚ ਚਗਾਏ ਨਸ਼ੇ ਪੱਤੇ ਦੇ ਵਿੱਚ ਪਹਿਲਾਂ ਵੀ ਬਹੁਤ ਕੇਸ ਆਏ ਨੇ ਤੇ ਹੁਣ ਵੀ ਜਿਹੜਾ ਜਿਹਨੇ ਇਹਦੀ ਜਵਾਨਤ ਦੀ ਪਹਿਲਾਂ ਉਹਨੂੰ ਪਾਉਂਗਾ